ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪ ਜੀ ਨਾਲ ਇਤਿਹਾਸ ਸਾਂਝਾ ਕਰੀਏ ਨਗਰ ਮੂਲੋਵਾਲ ਦਾ, ਜਿੱਥੇ ਪਾਤਸ਼ਾਹੀ ਨੌਵੀਂ ਅਤੇ ਪਾਤਸ਼ਾਹੀ ਦਸਵੀਂ ਜੀ ਨੇ ਆਪਣੇ ਮੁਬਾਰਕ ਚਰਨ ਪਾ ਕੇ ਨਗਰ ਨੂੰ ਨਿਹਾਲ ਕੀਤਾ। ਗੁਰੂ ਤੇਗ ਬਹਾਦਰ ਜੀ ਮਾਲਵਾ ਪ੍ਰਦੇਸ਼ ਦੀ ਫੇਰੀ ਦੇ ਦੌਰਾਨ ਪਿੰਡ ਕੱਟੂ, ਸੇਖਾ ਅਤੇ ਝਲੂਰ ਤੋਂ ਹੁੰਦੇ ਹੋਏ ਮੂਲੋਵਾਲ ਵਿਖੇ ਆਏ। ਮੂਲੋਵਾਲ ਦੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਗੁਰੂ ਸਾਹਿਬ ਜੀ ਨੇ ਸੰਗਤਾਂ ਦੇ ਲਈ ਇੱਥੇ ਇੱਕ ਖੂਹ ਲਵਾਇਆ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਮਿੱਠਾ ਖੂਹ ਸਾਹਿਬ ਬਣਿਆ ਹੋਇਆ ਹੈ। ਗੁਰੂ ਤੇਗ ਬਹਾਦਰ ਜੀ ਇਸ ਧਰਤੀ ਤੇ ਚਾਰ ਦਿਨ ਰਹੇ ਅਤੇ ਗੁਰੂ ਕੀ ਨਗਰੀ ਦਾ ਖਿਤਾਬ ਇਸ ਧਰਤੀ ਨਗਰ ਮੂਲੋਵਾਲ ਦੀ ਨੂੰ ਦਿੱਤਾ ਅਤੇ ਉਹ ਹੁਕਮਨਾਮਾ ਸਾਹਿਬ ਅੱਜ ਵੀ ਗੁਰਦੁਆਰਾ ਸਾਹਿਬ ਵਿਖੇ ਸੰਭਾਲ ਕੇ ਰੱਖੇ ਹੋਏ ਹਨ, ਜਿਸ ਤੇ ਗੁਰੂ ਸਾਹਿਬ ਜੀ ਦੇ ਹਸਤਾਖਰ ਹਨ। ਇਸ ਤੋਂ ਇਲਾਵਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਇਸ ਧਰਤੀ ਤੇ ਆਏ। ਜਦੋਂ ਭਾਈ ਨਿਗਾਹੀਆ ਸਿੰਘ ਜੀ ਨੇ ਆਲਮਗੀਰ ਵਿਖੇ ਗੁਰੂ ਗੋਬਿੰਦ ਸਿੰਘ ਜੀ ਨੂੰ ਘੋੜਾ ਭੇਟ ਕੀਤਾ, ਤਾਂ ਹਕੂਮਤ ਨੂੰ ਪਤਾ ਲੱਗਣ ਤੇ ਹਕੂਮਤ ਨੇ ਭਾਈ ਨਿਗਾਹੀਆ ਸਿੰਘ ਜੀ ਦਾ ਸਾਰਾ ਟੱਬਰ ਹੀ ਸ਼ਹੀਦ ਕਰ ਦਿੱਤਾ। ਗੁਰੂ ਸਾਹਿਬ ਜੀ ਉਸ ਵਕਤ ਰਾਏਕੋਟ ਜਾ ਚੁੱਕੇ ਸਨ। ਜਦੋਂ ਗੁਰੂ ਸਾਹਿਬ ਜੀ ਨੂੰ ਇਹ ਘਟਨਾ ਬਾਰੇ ਪਤਾ ਲੱਗਿਆ, ਤਾਂ ਭਾਈ ਨਿਗਾਹੀਆ ਸਿੰਘ ਜੀ ਨੂੰ ਧੀਰਜ ਦੇਣ ਦੀ ਖਾਤਰ ਉਹਨਾਂ ਦੇ ਨਾਨਕੇ ਪਿੰਡ ਨਗਰ ਮੂਲੋਵਾਲ ਵਿਖੇ ਗੁਰੂ ਗੋਬਿੰਦ ਸਿੰਘ ਜੀ ਆਏ ਅਤੇ ਭਾਈ ਨਿਗਾਹੀਆ ਸਿੰਘ ਜੀ ਨੂੰ ਛਾਤੀ ਨਾਲ ਲਾ ਕੇ ਆਖਿਆ ਕਿ ਭਾਈ ਸਿੱਖਾ, ਤੇਰੀ ਘਾਲ ਥਾਏ ਪਈ ਹੈ, ਤੂੰ ਤਾਂ ਦਾਦਕੇ ਵੀ ਤਾਰੇ ਹਨ ਅਤੇ ਨਾਨਕੇ ਵੀ ਤਾਰੇ ਹਨ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇੱਕ ਹੁਕਮਨਾਮਾ ਸਾਹਿਬ ਲਿਖਿਆ, ਜਿਹੜਾ ਕਿ ਅੱਜ ਵੀ ਨਗਰ ਮੂਲੋਵਾਲ ਵਿਖੇ ਸੁਭਾਏਮਾਨ ਹੈ। ਗੁਰੂ ਤੇਗ ਬਹਾਦਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੀਂ ਲਿਖਤ ਹੁਕਮਨਾਮਾ ਸਾਹਿਬ ਨਗਰ ਮੂਲੋਵਾਲ ਦੀ ਪਾਵਨ ਧਰਤੀ ਤੇ ਮੌਜੂਦ ਹਨ। ਇੱਥੇ ਹਰ ਮੱਸਿਆ ਦਾ ਦਿਹਾੜਾ ਮਨਾਇਆ ਜਾਂਦਾ ਹੈ, ਜਿੱਥੇ ਦੂਰੋਂ ਨੇੜਿਓਂ ਚੱਲ ਕੇ ਸੰਗਤਾਂ ਆਉਂਦੀਆਂ ਹਨ। ਇਸ ਤੋਂ ਇਲਾਵਾ ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੁਆਰਾ ਸਥਾਪਿਤ ਮੰਜੀ ਸਾਹਿਬ ਦੇ ਵੀ ਦਰਸ਼ਨ ਕਰ ਸਕਦੇ ਹੋ, ਜਿਹੜੀ ਕਿ ਗੁਰਦੁਆਰਾ ਸਾਹਿਬ ਵਿਖੇ ਬਿਰਾਜਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।